ਮੇਰੇ ਕਲਗੀ ਵਾਲੇ ਨੇ ਆਖਿਆ, ਮੇਰਾ ਕੋਈ ਸਿੱਖ ਤਮਾਕੂ ਨਾ ਪੀਏ, ਪਰ ਇਸਤਰੀ ਗਮਨ ਨਾ ਕਰੇ, ਅਭਾਖਿਆ ਕਾ ਕੁੱਠਾ ਨਾ ਖਾਏ, ਕੇਸਾਂ ਦੀ ਬੇਅਦਬੀ ਨਾ ਕਰੇ। ਹਜ਼ੂਰ ਨੇ ਪੰਜ ਰਹਿਤਾਂ, ਚਾਰ ਕੁਰਹਿਤਾਂ ਦਸੀਆਂ ਔਰ ਖਾਲਸਾ ਸਾਜ ਦਿੱਤਾ। ਇੱਕ ਅੰਗਰੇਜ਼ ਰਾਈਟਰ ਲੈਪਨ ਗ੍ਰਿਫਨ ਲਿਖਦਾ ਹੈ ਕਿ ਜਿਵੇਂ ਜੁਪੀਟਰ ਦੇਵਤੇ ਨੇ ਆਪਣੇ ਪੱਟਾਂ ਚੋਂ ਮਿਨਰਵਾ ਪੈਦਾ ਕੀਤਾ, ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਚੰਡੀ ਤੋਂ ਖਾਲਸਾ ਪੈਦਾ ਕੀਤਾ। ਅੰਮ੍ਰਿਤ ਕਲਗੀਧਾਰ ਨੇ ਅਰਸ਼ਾਂ ਤੋਂ ਆਂਦਾ। ਟਾਈਮ ਹੋ ਗਿਆ। ਜਿਉਂਦੀ ਰਹੋ ਜੋੜੀਏ।
ਓ ਅੰਮ੍ਰਿਤ ਕਲਗੀਧਾਰ ਨੇ ਅਰਸ਼ਾਂ ਤੋਂ ਆਂਦਾ ਈ, ਓ ਅੰਮ੍ਰਿਤ ਕਲਗੀਧਾਰ ਨੇ ਅਰਸ਼ਾਂ ਤੋਂ ਆਂਦਾ ਈ।
ਅੰਮ੍ਰਿਤ ਕਲਗੀਧਾਰ ਨੇ ਅਰਸ਼ਾਂ ਤੋਂ ਆਂਦਾ ਈ, ਅੰਮ੍ਰਿਤ ਕਲਗੀਧਾਰ ਨੇ ਅਰਸ਼ਾਂ ਤੋਂ ਆਂਦਾ ਈ, ਅੰਮ੍ਰਿਤ ਕਲਗੀਧਾਰ ਨੇ ਅਰਸ਼ਾਂ ਤੋਂ ਆਂਦਾ ਈ।
ਓ ਸ਼ਾਹ ਸਿਕੰਦਰ ਮਰ ਗਿਆ, ਸ਼ਾਹ ਸਿਕੰਦਰ ਮਰ ਗਿਆ ਜਿਸ ਲਈ ਤਰਸਾਂਦਾ ਈ। ਓ ਸ਼ਾਹ ਸਿਕੰਦਰ ਮਰ ਗਿਆ ਜਿਸ ਲਈ ਤਰਸਾਂਦਾ ਈ।
ਸ਼ਾਹ ਸਿਕੰਦਰ ਮਰ ਗਿਆ ਜਿਸ ਲਈ ਤਰਸਾਂਦਾ ਈ, ਆ ਸ਼ਾਹ ਸਿਕੰਦਰ ਮਰ ਗਿਆ ਜਿਸ ਲਈ ਤਰਸਾਂਦਾ ਈ।
ਜੋ ਪੀਵੇ ਇਸ ਨੂੰ ਮੌਤ ਦਾ ਭੈ ਨਹੀਂ ਖਾਂਦਾ ਈ, ਜੋ ਪੀਵੇ ਇਸ ਨੂੰ ਮੌਤ ਦਾ ਭੈ ਨਹੀਂ ਖਾਂਦਾ ਈ, ਜੋ ਪੀਵੇ ਇਸ ਨੂੰ ਮੌਤ ਦਾ ਭੈ ਨਹੀਂ ਖਾਂਦਾ ਈ।
ਜੋ ਪੀਵੇ ਇਸ ਨੂੰ ਮੌਤ ਦਾ ਭੈ ਨਹੀਂ ਖਾਂਦਾ ਈ, ਪੀਵੇ ਇਸ ਨੂੰ ਮੌਤ ਦਾ ਭੈ ਨਹੀਂ ਖਾਂਦਾ ਈ, ਜੋ ਪੀਵੇ ਇਸ ਨੂੰ ਮੌਤ ਦਾ ਭੈ ਨਹੀਂ ਖਾਂਦਾ ਈ।
ਓ ਸਵਾ ਲੱਖ ਦੇ ਸਾਹਮਣੇ ਕੱਲਾ ਡਟ ਜਾਂਦਾ ਈ, ਸਵਾ ਲੱਖ ਦੇ ਸਾਹਮਣੇ ਉਹ ਕੱਲਾ ਡਟ ਜਾਂਦਾ ਈ, ਸਵਾ ਲੱਖ ਦੇ ਸਾਹਮਣੇ ਕੱਲਾ ਡਟ ਜਾਂਦਾ ਈ।
ਸਵਾ ਲੱਖ ਦਾ ਸਾਹਮਣਾ ਕੱਲਾ ਡਟ ਜਾ, ਓ ਸਵਾ ਲੱਖ ਦੇ ਸਾਹਮਣੇ ਕੱਲਾ ਡਟ ਜਾਂਦਾ ਈ, ਸਵਾ ਲੱਖ ਦੇ ਸਾਹਮਣੇ ਕੱਲਾ ਡਟ ਜਾਂਦਾ ਈ।
ਜਦ ਆਦਮ ਖਾਨੀ ਖਿੱਚ ਕੇ
ਭਾਈ ਵਾਹ, ਜਿਉਂਦਾ ਰਹੋ।
ਆਦਮ ਖਾਨੀ ਖਿੱਚ ਕੇ ਰਣ ਵਿੱਚ ਲਿਸ਼ਕਾਂਦਾ ਈ, ਆਦਮ ਖਾਨੀ ਖਿੱਚ ਕੇ ਰਣ ਵਿੱਚ ਲਿਸ਼ਕਾਂਦਾ ਈ।
ਹੋ ਆਦਮ ਖਾਣੀ ਖਿੱਚ ਕੇ ਰਣ ਵਿੱਚ ਲਸ਼ਕਾਂਦਾ ਈ, ਆਦਮ ਖਾਣੀ ਖਿੱਚ ਕੇ ਰਣ ਵਿੱਚ ਲਸ਼ਕਾਂਦਾ ਈ।
ਉਹ ਦੁਸ਼ਮਣ ਦਲ ਤੋਂ ਸੂਰਮਾ ਤੋਵਾ ਖਵਾਂਦਾ ਈ, ਉਹ ਦੁਸ਼ਮਣ ਦਲ ਤੋਂ ਸੂਰਮਾ ਤੋਵਾ ਖਵਾਂਦਾ ਈ।
ਹੋ ਦੁਸ਼ਮਣ ਦਲ ਤੋਂ ਸੂਰਮਾ ਤੋਵਾ ਅਖਵਾਂਦਾ ਈ, ਦੁਸ਼ਮਣ ਦਲ ਤੋਂ ਸੂਰਮਾ ਤੋਵਾ ਅਖਵਾਂਦਾ ਈ, ਦਲ ਤੋਂ ਸੂਰਮਾ ਤੋਵਾ ਅਖਵਾਂਦਾ ਈ।
ਉਹ ਦੁਸ਼ਮਣ ਦਲ
ਇਤਿਹਾਸਕਾਰ ਲਿਖਦੇ ਨੇ, ਗੁਰੂ ਮਹਾਰਾਜ ਜਦ ਅੰਮ੍ਰਿਤ ਤਿਆਰ ਕਰ ਰਹੇ ਸਨ, ਮਾਤਾ ਜੀਤੋ ਜੀ ਆਏ, ਉਹਨਾਂ ਨੇ ਪਤਾਸੇ ਪਾਏ। ਮਾਤਾ ਜੀਤੋ ਜੀ ਨੇ, ਬੀਬੀਆਂ ਨੇ ਵੀ ਹਿੱਸਾ ਪਾਇਆ ਅੰਮ੍ਰਿਤ ਵਿੱਚ। ਦੁਨੀਆ ਦੇ ਕਿਸੇ ਪੈਗੰਬਰ ਨੇ ਆਪਣੇ ਸਿੱਖਾਂ ਨੂੰ ਦੀਕਸ਼ਾ ਦੇਣ ਲਈ ਆਪਣੀ ਇਸਤਰੀ ਨੂੰ ਕੋਲ ਖੜਾ ਨਹੀਂ ਕੀਤਾ। ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਾਉਣ ਲਈ ਲੱਗਿਆਂ ਆਪਣੀ ਪਤਨੀ ਨੂੰ ਵੀ ਕੋਲ ਖੜਾ ਕੀਤਾ। ਸਿੱਖਾਂ ਨੂੰ ਆਖਿਆ ਤੁਸੀਂ ਅੱਜ ਤੋਂ ਸਿੰਘ ਹੋ, ਔਰ ਬੀਬੀਆਂ ਨੂੰ ਕਿਹਾ ਤੁਸੀਂ ਅੱਜ ਤੋਂ ਕੌਰ ਹੋ। ਕੌਰ ਬਾਦਸ਼ਾਹ ਦਾ ਵੱਡਾ ਲੜਕਾ ਹੁੰਦਾ ਹੈ। ਹਰ ਬੀਬੀ ਦੇ ਨਾਮ ਮਗਰ ਕੌਰ ਰੱਖਿਆ ਗਿਆ ਔਰ ਹਰ ਨੌਜਵਾਨ ਦੇ ਮਗਰ ਸਿੰਘ ਸ਼ਬਦ ਲਾਇਆ ਗਿਆ। ਨੌਜਵਾਨਾਂ ਨੂੰ ਨਵੀਂ ਰੰਗਣ ਚਾੜ੍ਹ ਦਿੱਤੀ ਗਈ। ਅਹਿਮਦ ਸ਼ਾਹ ਬਟਾਲਵੀ ਔਰੰਗਜ਼ੇਬ ਦਾ ਖਬਰ ਰਸਾਂ ਲਿਖਦਾ ਹੈ ਕਿ ਜਦੋਂ ਗੁਰੂ ਮਹਾਰਾਜ ਨੇ ਐਲਾਨ ਕੀਤਾ, ਕੁਝ ਬ੍ਰਾਹਮਣ ਤੇ ਰਾਜਪੂਤ ਐਸੇ ਵੀ ਸੀ ਜਿਹੜੇ ਕਹਿੰਦੇ ਸੀ ਲਓ ਜੀ ਅਸੀਂ ਇੱਕ ਬਾਟੇ ਵਿੱਚ ਨਹੀਂ ਅੰਮ੍ਰਿਤ ਛਕਣਾ, ਪਰ ਉਸੇ ਦਿਨ ਵੀਹ ਹਜ਼ਾਰ ਬੰਦੇ ਨੇ ਅੰਮ੍ਰਿਤ ਛਕਿਆ। ਵਿਸਾਖੀ ਵਾਲੇ ਦਿਨ ਵੀਹ ਹਜ਼ਾਰ। ਮਹਾਰਾਜ ਨੇ ਆਖਿਆ ਅੱਜ ਤੁਹਾਡੀ ਕੋਈ ਜ਼ਾਤ ਨਹੀਂ, ਕੋਈ ਗੋਤ ਨਹੀਂ, ਕੋਈ ਵਰਨ ਨਹੀਂ, ਸਭ ਖਾਲਸਾ ਬਣ ਗਏ ਹੋ ਖਾਲਸਾ। ਇੱਕੋ ਹੀ ਬਾਟੇ ਵਿੱਚ ਸਾਰੀਆਂ ਕੌਮਾਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਸਾਜ ਦਿੱਤਾ। ਵੀਹ ਹਜ਼ਾਰ ਸਿੰਘਾਂ ਨੇ ਅੰਮ੍ਰਿਤ ਛਕਿਆ। ਸੱਚੇ ਪਾਤਸ਼ਾਹ ਨੇ ਖੁਸ਼ੀਆਂ ਦੇ ਜੈਕਾਰੇ ਛੱਡੇ। ਟਾਈਮ ਆਗਿਆ ਨਹੀਂ ਦਿੰਦਾ ਮੈਂ ਇਸ ਤੋਂ ਅੱਗੇ ਜਾਵਾਂ, ਕਿਉਂਕਿ ਹੁਣੇ ਹੀ ਅਸੀਂ ਜਾ ਕੇ ਬਰਲਿੰਗਟਨ ਵੀ ਸੰਗਤਾਂ ਦੀ ਸੇਵਾ ਕਰਨੀ ਹੈ। ਤੇ ਜੇ ਕੋਈ ਸੱਜਣ ਬਰਲਿੰਗਟਨ ਤੋਂ ਆਇਆ ਹੋਵੇ ਉਹ ਬਾਹਰ ਗੱਡੀ ਦੇ ਕੋਲ ਪਹੁੰਚ ਜਾਣ। ਅੰਤ ਵਿੱਚ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ।